ਤੂੰ ਇੱਥੇ?
ਕਿਉਂ, ਆ ਨਹੀਂ ਸਕਦਾ? ਸੇਬੀ ਕਿਹੜਾ ਘਰੇ ਆ?
ਤੂੰ ਮੇਰੀ ਬਾਂਹ ਕਿਵੇਂ ਫੜੀ ਨਾਲੇ?
ਕਿਉਂ, ਜਿਹਨਾਂ ਨਾਲ ਪਿਆਰ ਹੁੰਦਾ ਬਾਂਹ ਵੀ ਨਹੀਂ ਫੜ ਸਕਦਾ?
ਨਹੀਂ ਫੜ ਸਕਦਾ। ਨਾਲੇ ਤੂੰ ਸੈਬੀ ਦਾ ਦੋਸਤ ਆਂਗਾ।
ਪਰ ਹਾਂ, ਦੋਸਤ ਆ।
ਤੇ ਉਹ ਮੇਰਾ ਭਰਾ, ਤੇ ਤੂੰ ਮੇਰਾ ਕੀ ਲੱਗਿਆ? ਭਰਾ ਹੀ ਲੱਗਿਆ ਨਾ।
ਭਰਾ ਭੈਣ ਹੋਏਗੀ ਤੂੰ ਉਹਦੀ ਹੋਏਗੀ, ਮੇਰੀ ਕੋਈ ਭੈਣ ਭੂਣ ਨਹੀਂ।
ਸ਼ਰਮ ਨਹੀਂ ਮੰਨਦੇ ਹੈਗੇ ਗੇ।
ਨਾਲੇ ਮੈਂ ਨਾ ਤੈਨੂੰ ਪਿਆਰ ਕਰਦਾ।
ਤੇ ਮੈਂ ਨਹੀਂ ਕਰਦੀ ਹੈਗੀ।
ਕੋਈ ਨਾ, ਹੌਲੀ ਹੌਲੀ ਲੱਗ ਜੇ।
ਲੱਗ ਜਾਏਗੀ।
ਨਾਲੇ ਮੇਰੀ ਗੱਲ ਸੁਣ ਲਾ।
ਮੈਂ ਐਵੇਂ ਕਹਿੰਦੀ ਸੀਗੀ, ਜੋਤੀ ਦੀ ਨਾ ਬੀਏ ਕੰਪਲੀਟ ਹੋ ਗਈ, ਕੋਈ ਚੰਗਾ ਜਿਹਾ ਮੁੰਡਾ ਲੱਭ ਲੈਂਦੇ, ਆਪਾਂ ਉਹਦਾ ਰਿਸ਼ਤਾ ਕਰ ਦਿੰਦੇ।
ਦੇਖਦੇ ਆ, ਗੱਲ ਤਾਂ ਤੇਰੀ ਸਹੀ ਆ, ਅੱਗੇ ਅੱਗੇ ਟਾਈਮ ਵੀ ਮਾੜਾ।
ਉਹੀ ਤਾਂ ਹੈਗਾ, ਬਾਕੀ ਜੇ ਉਹਨੇ ਅੱਗੇ ਪੜ੍ਹਨਾ ਵੀ ਆ, ਆਪੇ ਉਹਦੇ ਸਹੁਰੇ ਪੜ੍ਹਾ ਦੇਣਗੇ।
ਆਹੋ, ਹੁਣ ਤਾਂ ਪੜ੍ਹਾਈ ਦਿੰਦੇ ਨੇ, ਗੱਲ ਕਰ ਲਾਂਗੇ ਆਪਾਂ।
ਹੂੰ। ਹਾਂ, ਕੋਈ ਹੈਗਾ ਨਿਗਾਹ 'ਚ ਮੁੰਡਾ?
ਮੁੰਡਾ ਮੁੰਡਾ ਤਾਂ ਨਹੀਂ ਹੈਗਾ, ਚੱਲ ਦੇਖ ਲਾਂਗੇ, ਕੋਈ ਨੀ।
ਭੂਆ ਵਰਗਿਆਂ ਨੂੰ ਕਹਿ ਦੇਣਾ ਸੀਗਾ, ਮਾਸੀ ਵਰਗਿਆਂ ਨੂੰ, ਆਪੇ ਹੀ ਲੱਭ ਲੈਂਦੇ।
ਸੇਬੀ, ਸੇਬੀ,
ਆ ਜਾ ਰਣਜੀਤ ਓਏ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਅੱਛੀ ਗੱਲ ਜੀ।
ਬਹਿ ਜਾ। ਵਧੀਆ ਵਧੀਆ।
ਕੀ ਬਣਦਾ?
ਕੁਛ ਨੀ ਬਣਦਾ, ਉਹਦਾ ਕੁੜੀ ਜੀ ਨੂੰ ਦਵਾਈ ਜੀ ਦਵਾ ਕੇ ਲਿਆਣੀ ਸੀ।
ਅੱਛਾ।
ਮੈਥੋਂ ਜਾਇਆ ਨੀ ਜਾਣਾ, ਮੈਨੂੰ ਕੰਮ ਜਿਹਾ ਥੋੜਾ ਜਿਹਾ।
ਦਵਾਈ ਤਾਂ ਦਵਾ ਲੈਣਾ, ਕਿੱਡੀ ਗੱਲ ਆ।
ਤੂੰ ਦਵਾ ਲਏਗਾ?
ਹਾਂ, ਬਾਗ ਚੱਲਦੇ ਆ।
ਚੱਲ ਤੂੰ ਵਗ ਜਾ ਫਿਰ, ਮੈਂ ਵੀ ਨੀ ਦੇਖ ਰਿਹਾ ਸੀ।
ਆਹੋ, ਚਾਹ ਬਣਾਵਾਂ ਵੀਰੇ?
ਨਾ ਬਈ, ਚਾਹ ਜੋ ਪੀ ਕੇ ਆਈ ਮੈਂ।
ਪੀ ਲਾ ਜਾ।
ਨਾ ਯਾਰ, ਹੁਣ ਪੀ ਕੇ ਆਈ ਘਰੋਂ।
ਅੱਛਾ, ਕਿੱਧਰੋਂ ਆਇਆ?
ਬਾਮਾ ਚੱਲ ਤੇਰੇ ਲੋ ਗੇੜਾ ਮਾਰਿਆ ਮਾ।
ਜਾ ਜਾ, ਪੂਰਾ ਪੂਰਾ ਪੀ ਲਾਂਗੇ, ਨਾਲੇ ਮੈਂ ਵੀ ਤੇਰੇ ਬਾਅਦ।
ਚੱਲ ਬਣਵਾ ਲਾ ਭਰਾ।
ਯਾਰ ਇਹ ਤਾਂ ਬਣਾ ਲਿਆ ਫਿਰ ਜਾ।
ਬਣਾ।
ਹੋਰ ਸੁਣਾ ਫਿਰ, ਕਿੱਧਰ ਫਿਰਦਾ, ਕਿੱਧਰੋਂ ਆਇਆ?
ਬਾ ਘਰੇ ਬੈਠੇ ਦੀ ਯਾਰ, ਜੀ ਨੀ ਲੱਗ ਰਿਹਾ, ਮੈਂ ਚੱਲ ਤੇਰੇ ਲੋ ਗੇੜਾ ਮਾਰਿਆ ਵਾਂ।
ਵਧੀਆ ਰਿਹਾ।
ਔਰ ਤੂੰ ਤਾਂ ਨਹੀਂ ਆਉਂਦਾ, ਫਿਰ ਮੈਨੂੰ ਤਾਂ ਆਉਣੀ ਪੈ ਗਿਆ।
ਉਹ ਮੇਰੇ ਸੱਟ ਲੱਗ ਰਹੀ ਹੈ ਗੋਡੇ ਜਿਹੇ ਤੇ, ਮੋਟਰਸਾਈਕਲ ਤੋਂ ਡਿੱਗ ਪਿਆ।
ਘੱਟ ਪੀ ਲਿਆ ਕਰੋ ਉਦੋਂ।
ਕਾਹਨੂੰ ਪੀਤੀ, ਕਾਹਨੂੰ ਪੀ, ਉਹਦਾ ਰੋਡ ਤੇ ਇੱਟ ਪਈ ਦੀ ਯਾਰ ਵਿਚਾਲੇ, ਇੱਟ ਤੇ ਚੜ ਗਿਆ ਭੱਜਿਆ ਹੋਇਆ।
ਵਾਹ, ਖਾਦੀ ਖਾਦੀ ਪੀਤੀ ਚ ਪਤਾ ਨਹੀਂ ਲੱਗਾ ਪੂਰੇ ਇੱਟ ਪਈ ਆ।
ਚੱਲ ਐ ਲਾ ਲਾ, ਤੈਂ ਕਿਹੜਾ ਹੁਣ ਮੰਨਣਾ ਹੈ।
ਫਿਰ ਮੰਨੇ ਜਾਇਆ ਕਰ।
ਆ ਪੈਂਟ ਕਿੰਨੇ ਦੀ ਲੈ ਆਓਗੇ?
ਇਹ ਤਾਂ ਬਹੁਤ ਟਾਈਮ ਦੀ ਆ। ਚਲ ਇਹ ਪਿੰਡ ਦਾ ਮੈਂ ਜੱਗੀ ਦੇ ਵਿਆਹ ਚ ਲਿਆ, ਤੂੰ ਹੋਰ ਦੱਸ, ਜੋਤੀ ਦੀ ਪੜ੍ਹਾਈ ਕਿਵੇਂ ਚੱਲ ਰਹੀ ਆ?
ਹੋਰ ਤਾਂ ਵਧੀਆ, ਵਧੀਆ ਚੱਲ ਰਹੀ ਹੈ। ਜੋਤੀ ਨੂੰ ਦੜਬੇ ਤੇ ਲੈਣੀ ਆ ਦਵਾਈ ਦਵਾ ਕੇ।
ਕੋਈ ਨਾ, ਕਦੋਂ ਕਦੋਂ ਦਵਾ ਕੇ ਲਿਆਉਣੀ ਆ?
ਬਸ ਤੂੰ ਵਗ ਜੀ, ਸ਼ਾਮ ਜੀ ਨੂੰ ਵਗ ਜੀ।
ਸ਼ਾਮ ਜੇ ਨੂੰ?
ਹਾਂ।
ਚਲ ਕੋਈ ਨਾ, ਸ਼ਾਮ ਜੇ ਨੂੰ ਦਵਾ ਲਿਆਵਾਂਗੇ।
ਵਗ ਜੀਗਾ ਪੱਕਾ ਹੈਗਾ ਤੇ ਲਾਰਾ ਜਿਹਾ ਲਾ ਦੇ।
ਲੈ, ਤੇਰੇ ਨਾਲ ਜਦੋਂ ਜਵਾਨ ਹੋਊਗੀ, ਪਹਿਲਾਂ ਕਿਤੇ ਮੁੱਕਰਿਆ ਯਾਰ।
ਬਸ ਠੀਕ ਆ। ਨਾ ਨਾ ਕਿਤੇ ਹੋਰ ਕੰਮ ਹੋਵੇ।
ਹੁਣ ਕੀ ਕਰ ਰਹੀ ਜੋਤੀ?
ਜੋਤੀ ਅੰਦਰੇ ਬੈਠੀ ਆ ਹੁਣ ਦੇ।
ਉਹ ਐ ਤਾਂ ਅੰਦਰ ਹੋਣੀ ਐ ਥੋੜੀ ਪੁੱਛ ਰਿਹਾ ਪੜ੍ਹਾਈ ਚ ਕੀ ਕਰ ਰਹੀ ਆ?
ਜੋਤੀ ਨੇ ਬੀਏ ਫਾਈਨਲ ਕਰੀ ਆ, ਹੁਣ ਅੱਗੇ ਦੇਖਦੇ ਆ ਅਗਲੀ ਕੀ ਕਹਿੰਦੀ ਆ।
ਅੱਛਾ, ਚੱਲ ਵਧੀਆ।
ਮੈਂ ਤਾਂ ਕਹਿੰਦੀ ਵਿਆਹ ਵੀ ਕਰ ਦਿੰਦੇ ਉਹਦਾ, ਉੱਥੇ ਪੜ੍ਹਾਈ ਜਾਂਦੇ, ਉਰੀ ਤਾਂ ਨਹੀਂ ਕਹਿੰਦੀ।
ਹਾਂ, ਵੈਸੇ ਉਮਰ ਵੀ ਵਧੀਆ ਖਾਸੀ ਹੋ ਰਹੀ ਆ।
ਹੋਰ ਮੇਰੇ ਟਾਈਮ ਨਹੀਂ ਹੈਗਾ ਰਣਜੀਤ, ਦਾ ਟਾਈਮ ਖਰਾਬ ਆ ਬਈ।
ਹਾਂ, ਅੱਜ ਕੱਲ ਟਾਈਮ ਤਾਂ ਖਰਾਬ ਆ।
ਹਾਂ।
ਹੋਰ?
ਹੋਰ ਤਾਂ ਵਧੀਆ ਸਭ।
ਕੋਈ ਗੱਲਬਾਤ?
ਗੱਲਬਾਤ ਕੁਛ ਨੀ, ਮੈਂ ਬਿਮਾਰ ਹੋ ਰਹੀ ਹੈ।
ਅੱਛਾ, ਮੱਝ ਬਿਮਾਰ ਹੋ ਗਈ, ਕੀ ਹੋ ਗਿਆ ਇਹ ਜਾ?
ਉਹ ਬਸ ਉਹਦੀ ਲੱਤ ਜੀ ਤੇ ਹੋਆ, ਲੱਤ ਜੀ ਚੱਕ ਲਈ ਇੱਕ, ਸਾਰਾ ਟੱਬਰੇ ਮਰੀਜ਼ ਹੋ ਰਿਹਾ।
ਦੇਖ ਲਾ ਕਿਤੇ ਪੈਰ ਪੂਰ ਚ ਕੁਛ ਚੁਭ ਰਿਹਾ ਹੋਵੇ।
ਲੱਗਦਾ ਮੈਨੂੰ ਵੀ ਉੱਚੇ ਨੀਵੇਂ ਚ ਪੈਰ ਰੱਖਿਆ ਗਿਆ ਹੋਣਾ।
ਕੱਲ ਨੂੰ ਵੀਰੇ ਚਾਹ। ਕੀ ਗੱਲਾਂ ਕਰੀ ਜਾਂਦੇ ਸੀ ਵੀਰੇ?
ਉਹਦਾ ਰਣਜੀਤ ਨੂੰ ਕਿਹਾ ਮੈਂ ਜੋਤੀ ਨੂੰ ਦਵਾਈ ਤੂੰ ਦਵਾ ਲਈ।
ਕਿਉਂ ਵੀਰੇ, ਤੁਸੀਂ ਕਿਉਂ ਨਹੀਂ ਜਾ ਸਕਦੇ ਹੈਗੇ?
ਇਹ ਵਗ ਜੂਗਾ, ਇਹ ਕੀ ਬਗਾਨਾ ਕੋਈ, ਕੁਛ ਨੀ ਹੁੰਦਾ, ਵਗ ਜੀ ਇਹਦੇ ਨਾਲ।
ਕੋਈ ਨਾ ਜੀ, ਮੈਂ ਦਵਾ ਲਿਆਉਂਗਾ ਦਵਾਈ ਤੁਹਾਨੂੰ, ਮੈਂ ਵਿਹਲੀ ਸੀਗਾ।
ਤੇ ਵੀਰੇ ਤੂੰ ਦਵਾਈ ਦਵਾ ਲਿਆਉਂਦਾ ਮੈਨੂੰ।
ਫਿਰ ਕੀ ਹੁੰਦਾ ਹੈ, ਇਹਦੇ ਨਾਲ ਵਗ ਜੀ।
ਨਹੀਂ, ਹੁਣ ਤਾਂ ਕੁਛ ਨਹੀਂ, ਬਸ ਮੈਂ ਤਾਂ ਊਂ ਕਹਿੰਦੀ।
ਕੁਛ ਨੀ ਹੁੰਦਾ, ਕੁਛ ਨੀ ਹੁੰਦਾ, ਇਹਦੇ ਨਾਲ ਵਗ ਜੀ। ਇਹ ਵੀ ਯਾਰ ਹੈ ਮੇਰਾ, ਭਾਂਜਾ ਵਰਗਾ ਹੈ। ਮੈਂ ਨਾਲੇ ਭੈਂਸ ਦੇ ਟੀਕਾ ਜਿਹਾ ਲਵਾ ਦੂੰਗਾ, ਡਾਕਟਰ ਨੂੰ ਬੁਲਾਇਆ ਮੈਂ।
ਕੋਈ ਨਾ, ਆਹ ਵੀਰਾ ਲਵਾ ਲੂਗਾ ਵੀਰੇ, ਚਾਹੀਦੇ ਆ ਵੀਰਾ ਟੀਕਾ ਲਵਾ ਦਿੰਦਾ।
ਕੋਈ ਨੀ, ਮੇਰੇ ਤਾਂ ਗੋਡੇ ਤੇ ਦਰਦ ਹੋ ਰਿਹਾ, ਮੈਥੋਂ ਜਾਇਆ ਨੀ ਜਾਣਾ ਉੱਥੇ। ਇਹ ਲੈ ਜਾਊਗਾ ਮੋਟਰਸਾਈਕਲ।
ਫਿਰ ਰਹਿਣ ਦੋ ਵੀਰੇ, ਮੈਂ ਬਾਅਦ ਚ ਲਿਆਉਂਗਾ ਵੀਰਾ ਜੀ।
ਨਾ ਨਾ, ਲੈ ਤੂੰ ਇਹਦੇ ਨਾਲ ਵਗ ਜੀ, ਰਣਜੀਤ ਵਗ ਜੀ, ਲੈ ਜੀ ਨਾਲ।
ਕੋਈ ਨਾ ਬਾਈ, ਦਵਾ ਲਿਆਵਾਂਗੇ।
ਕੁਛ ਨੀ ਹੁੰਦਾ, ਇਹ ਵੀ ਯਾਰ ਹੈ ਮੇਰਾ, ਇਹ ਕਿਹੜਾ ਬਗਾਨਾ ਕੋਈ।
ਚਲੋ ਠੀਕ ਆ ਵੀਰੇ, ਤੁਸੀਂ ਪੀ ਲਓ ਚਾਹ।
ਠੀਕ ਆ, ਵਗ ਜੀ ਇਹਦੇ ਨਾਲ, ਕੁਛ ਨੀ ਹੁੰਦਾ। ਜਵਾਕਾਂ ਯਾਰ ਵੀ ਨਾ।
ਉਹ ਕਿਉਂਕਿ ਮੈਂ ਘਰੇ ਕਦੇ ਆਇਆ ਨਹੀਂ, ਤਾਂ ਕਰਕੇ ਜੋਤੀ ਮੇਰੇ ਤੋਂ ਸੰਗ ਮੰਨਦੀ ਆ।
ਹੋਰ ਹਾਲੇ ਤੂੰ ਮੈਨੂੰ ਕਹਿੰਦਾ, ਕਹਿੰਦਾ ਆਂਦਾ ਨੀ, ਆਪਦਾ ਤੂੰ ਕੀੜਾ ਮਾਰਦਾ ਨੀ।
ਉਹ ਚੱਲ ਫਿਰ ਐਂ ਹੋ ਜਾਂਦਾ ਵੀ ਹੁਣ ਭਰਜਾਈ ਵੀ ਆ ਰਹੀ ਆ, ਪਹਿਲਾਂ ਤਾਂ ਜਦ ਤੂੰ ਇਕੱਲਾ ਹੁੰਦਾ ਸੀ ਆ ਜਾਂਦੀ ਮੈਂ।
ਕੁਛ ਨੀ ਹੁੰਦਾ, ਕੁਛ ਨੀ, ਪਰ ਇਹ ਕਿਹੜਾ ਬਗਾਨੀ ਆ।
ਚਲ ਬਗਾਨੀ ਤਾਂ ਨਹੀਂ।
ਹੋਰ ਸੁਣਾ ਫਿਰ, ਖੇਤੀਬਾੜੀ ਦਾ ਕਿਵੇਂ ਰੱਖਿਆ?
ਠੇਕੇ ਤੇ ਆ ਬਾਈ, ਨਜ਼ਾਰੇ ਲੈ।
ਕਿੰਨੇ ਲੈ ਰੱਖੇ ਠੇਕੇ ਤੋਂ?
ਠੇਕੇ ਤੇ ਦਿੰਨਾ ਜ਼ਮੀਨ ਮੈਂ।
ਅੱਛਾ ਅੱਛਾ, ਮੈਂ ਕਿਹਾ ਕਿਤੇ ਲਈ ਵੀ ਠੇਕੇ ਤੇ ਵੀ ਆ।
ਹੂੰ। ਨਾ ਨਾ, ਆਪਾਂ ਤਾਂ ਨਜ਼ਾਰੇ ਲੈਂਦੇ ਆ, ਕੀ ਲੋੜ ਆ ਯਾਰ ਜਦੋਂ ਸਾਰਾ ਕੁਝ ਹੈਗਾ ਘਰੇ।
ਚੱਲ ਫਿਰ। ਆਹੋ ਵਧੀਆ।
ਚੱਲ ਠੀਕ ਆ ਫਿਰ, ਮੈਂ ਸ਼ਾਮ ਜੀ ਨੂੰ ਆਉਂਗਾ ਫਿਰ।
ਠੀਕ ਆ, ਹੁਣ ਲੈ ਜੀ ਫਿਰ ਜੋਤੀ ਨੂੰ।
ਕੋਈ ਨਾ, ਚੱਲ ਸ਼ਾਮ ਜੀ ਨੂੰ ਆਊਂ ਫਿਰ।
ਠੀਕ ਆ, ਮੋਟਰਸਾਈਕਲ ਲੈ ਜੀ ਮੇਰੇ ਵਾਲੀ।
ਕੋਈ ਨਾ, ਮੈਂ ਉਧਰ ਲੈ ਆਉਂਗਾ।
ਆਹੋ।
ਕੀ ਹੋ ਗਿਆ, ਗਈ ਨਹੀਂ ਹੈਗੀ?
ਕੁਛ ਨਹੀਂ ਹੋਇਆ ਭਾਬੀ।
ਲੈ, ਤੇਰੇ ਵੀਰੇ ਨੇ ਕੁਛ ਕਿਹਾ ਹੈ?
ਨਹੀਂ,
ਫਿਰ ਸਾਈਡ ਕਾਹਤੋਂ?
ਬਸ ਉਹੀ।
ਉਹੀ ਕਿਉਂ? ਮੈਨੂੰ ਗੱਲ ਦੱਸ ਕੀ ਹੋਈ ਆ? ਕੋਈ ਚੀਜ਼ ਚਾਹੀਦੀ ਸੀ, ਉਹਨੇ ਮਨਾ ਕਰਤਾ ਹੋਣਾ, ਹੋਰ ਕੀ ਆ?
ਉਹ ਰਣਜੀਤ ਆਇਆ ਸੀਗਾ ਘਰੇ।
ਹਾਂ ਆਇਆ ਸੀ, ਫਿਰ ਕੀ ਹੋਇਆ?
ਵੀਰਾ ਕਹਿੰਦਾ ਇਹਦੇ ਨਾਲ ਜਾ ਕੇ ਦਵਾਈ ਲਿਆ।
ਕੀ ਆ ਜੋਤੀ, ਫਿਰ ਕੀ ਹੁੰਦਾ, ਉਹ ਵੀ ਤੇ ਤੇਰਾ ਵੀਰ ਹੀ ਆ। ਜਿਹੜੀ ਚੀਜ਼ ਤੂੰ ਖਾਣੀ ਆ ਤੂੰ ਉਹਨੂੰ ਕਹਿ ਦੀ ਰਣਜੀਤ ਨੂੰ, ਆਪੇ ਹੀ ਖਵਾ ਦੂਗਾ। ਪੈਸੇ ਮੈਂ ਤੈਨੂੰ ਵੱਧ ਦੇ ਦਿੰਦੀ ਆ।
ਭਾਬੀ, ਤੁਸੀਂ ਇਹਨਾਂ ਲੋਕਾਂ ਤੇ ਭਰੋਸਾ ਕਾਹਤੋਂ ਕਰਦੇ ਹੁੰਦੇ ਹੋ?
ਕਿਉਂ?
ਉਹ ਹੈ ਨਹੀਂ ਬੰਦਾ ਕੰਮ ਦਾ।
ਪਰ ਸਾਨੂੰ ਤਾਂ ਕਦੇ ਲੱਗਿਆ ਨਹੀਂ ਜੋਤੀ, ਅਸੀਂ ਤਾਂ ਹਮੇਸ਼ਾ ਹੀ ਜਿਵੇਂ ਤੇਰਾ ਵੀਰਾ ਹੈ ਸਕਾ, ਉਵੇਂ ਉਹਨੂੰ ਵੀ ਤੇਰਾ ਭਰਾ ਹੀ ਸਮਝੇ ਵੀ ਤੇਰਾ ਭਰਾ ਹੀ ਆ।
ਪਰ ਉਹ ਆਪ ਨਹੀਂ ਭਰਾ ਭੈਣ ਮੰਨਦਾ ਮੈਨੂੰ।
ਉਹਨੇ ਤੈਨੂੰ ਕੁਛ ਕਿਹਾ ਹੀ?
ਬਸ ਛੱਡ ਭਾਬੀ, ਐਵੇਂ ਵੀਰੇ ਵਰਗਾ ਵੀ ਫਰਕ ਪੈ ਜਾਊਗਾ, ਰਹਿਣ ਦੇ ਬਸ। ਪਰ ਮੈਂ ਉਹਦੇ ਨਾਲ ਜਾਣਾ ਨਹੀਂ ਹੈਗਾ, ਸਹੀ ਨਹੀਂ ਹੈਗਾ ਬੰਦਾ ਉਹ।
ਦੇਖ ਜੋਤੀ, ਫਰਕ ਪੈਂਦਾ ਤਾਂ 100 ਵਾਰੀ ਪਵੇ, ਆਪਣੀ ਧੀ ਦੀ ਇੱਜ਼ਤ ਤੋਂ ਵੱਧ ਕੇ ਕਿਸੇ ਨੂੰ ਕੁਛ ਨਹੀਂ ਹੁੰਦਾ ਹੈਗਾ। ਤੂੰ ਗੱਲ ਦੱਸ ਕੀ ਹੋਈ ਆ?
ਬਸ ਕੁਛ ਨਹੀਂ ਭਾਬੀ, ਵੀਰੇ ਨੂੰ ਕਹਿ ਦੀ ਮੈਂ ਦਵਾਈ ਲਿਆਉਣੀ ਨਹੀਂ ਹੈਗੀ ਬਸ। ਜੇ ਵੀਰਾ ਦਵਾ ਲਿਆਊਗਾ ਤਾਂ ਮੈਂ ਵਗ ਜੂ, ਨਹੀਂ ਮੈਂ ਜਾਂਦੀ ਨਹੀਂ ਹੈਗੀ।
ਗੱਲ ਤਾਂ ਦੱਸ ਦੇ।
ਬਸ ਦੱਸਤੀ ਜਿਹੜੀ ਗੱਲ ਹੈਗੀ ਸੀ।
ਕਿ ਦਵਾਈ ਨਹੀਂ ਲੈ ਕੇ ਆਉਣੀ? ਕੋਈ ਨਾ, ਦਵਾਈ ਤਾਂ ਤੇਰਾ ਵੀਰਾ ਦਵਾ ਲਿਆਊਗਾ, ਪਰ ਸਾਨੂੰ ਵੀ ਤਾਂ ਪਤਾ ਹੋਵੇ ਵੀ ਇਹ ਰਣਜੀਤ ਨੇ ਤੈਨੂੰ ਕਿਹਾ ਕੀ ਇਹੋ ਜਿਹਾ।
ਕੋਈ ਨਾ ਭਾਬੀ, ਤੈਨੂੰ ਹੌਲੀ ਹੌਲੀ ਨਾ ਆਪੇ ਪਤਾ ਲੱਗ ਜੂ ਉਹਦੀ ਕਰਤੂਤਾਂ ਤੋਂ, ਜਿਹੜੇ ਵੈਬ ਤੋਂ ਹੀ ਇਹੋ ਜਿਹੀਆਂ ਕਰਦਾ ਗਾ ਉਹ।
ਦੇਖ ਜੋਤੀ, ਇੰਨੀ ਵਾਰੀ ਉਹ ਆਪਣੇ ਘਰੇ ਆਇਆ, ਮੈਨੂੰ ਕਦੇ ਫੀਲ ਨਹੀਂ ਹੋਇਆ ਤੇ ਨਾ ਹੀ ਮੈਨੂੰ ਐ ਲੱਗਿਆ ਵੀ ਉਹ ਬੰਦਾ ਸਹੀ ਨਹੀਂ ਹੈਗਾ। ਪਰ ਜੇ ਉਹ ਤੈਨੂੰ ਕੁਛ ਬੋਲਿਆ ਜਾਂ ਕੁਛ ਕਿਹਾ, ਤੂੰ ਮੈਨੂੰ ਦੱਸ ਸਕਦੀ ਆ।
ਮੈਨੂੰ ਵੀ ਭਾਬੀ ਪਹਿਲਾਂ ਆਈਂ ਸੀਗਾ ਵੀ ਉਹ ਕੁਛ ਕਹਿੰਦਾ ਨਹੀਂ ਹੋਣਾ, ਵਧੀਆ ਬੰਦਾ ਹੋਊਗਾ, ਪਰ ਮੈਨੂੰ ਵੀ ਹੁਣ ਪਤਾ ਲੱਗਿਆ ਅੱਜ।
ਚੱਲ ਕੋਈ ਨਾ, ਮੈਂ ਕਰਦੀ ਹਾਂ ਤੇਰੇ ਵੀਰੇ ਨਾਲ ਗੱਲ।
ਪਰ ਭਾਬੀ, ਮੈਂ ਤੈਨੂੰ ਨਾ ਇੰਨੀ ਕੁ ਗੱਲ ਦੱਸ ਸਕਦੀ ਹਾਂ ਵੀ ਉਹ ਬੰਦਾ ਸਹੀ ਨਹੀਂ ਹੈਗਾ, ਉਹਨੂੰ ਘਰੇ ਨਾ ਵਾੜਿਆ ਕਰ ਬਸ। ਜੇ ਤੂੰ ਸਭ ਮੇਰਾ ਭਲਾ ਚਾਹੁੰਦੀ ਆ ਨਾ ਆਪਣੀ ਛੋਟੀ ਭੈਣ ਬਣ ਕੇ, ਪਰ ਉਹਨੂੰ ਘਰੇ ਨਾ ਵਾੜਿਆ ਕਰ।
ਚੱਲ ਚੰਗਾ, ਕੋਈ ਨਾ, ਮੈਂ ਹੌਲੀ ਹੌਲੀ ਤੇਰੇ ਵੀਰੇ ਨੂੰ ਸਮਝਾਉਂਗੀ ਵੀ ਉਹਨੂੰ ਘਰੇ ਨਾ ਵਾੜਿਆ ਕਰੇ, ਠੀਕ ਆ?
ਠੀਕ ਹੈ ਭਾਬੀ।
ਤੇ ਹੁਣ ਗਿਆ ਉਹ?
ਬੈਠਾ ਗਾ, ਚਾਹ ਫੜਾ ਕੇ ਆਈ ਹਾਂ।
ਕੋਈ ਨਾ, ਫਿਰ ਅਗਲੇ ਦੇ ਸਾਹਮਣੇ ਤਾਂ ਕੁਛ ਕਿਹਾ ਵੀ ਨਹੀਂ ਜਾਂਦਾ ਹੈਗਾ।
ਹੂੰ।
ਜਦੋਂ ਤੇਰਾ ਵੀਰਾ ਅੰਦਰ ਆਊਗਾ, ਮੈਂ ਨਾ ਆਪੇ ਸਮਝਾ ਦੂੰਗੀ। ਚੰਗਾ?
ਹਾਂ ਭਾਬੀ, ਚੱਲ ਗੱਲ ਕਰ ਲਈ, ਠੀਕ ਆ? ਨਾਲੇ ਵੀਰੇ ਨੂੰ ਕਹਿ ਦੀ ਮੈਨੂੰ ਦਵਾਈ ਦਵਾ ਲਿਆਊਗਾ।
ਕੋਈ ਨਾ, ਦਵਾਈ ਲੈ ਆਵਾਂਗੇ ਆਪਾਂ।
ਠੀਕ ਹੈ।
ਕੀ ਹੋ ਗਿਆ? ਸਿਰ ਜਾ ਫੜ ਕੇ ਬਹਿ ਗਈ।
ਕੁਛ ਨਹੀਂ, ਵੈਸੇ ਹੀ ਮੇਰਾ ਸਿਰ ਜਿਹਾ ਦੁਖਣ ਲੱਗ ਗਿਆ।
ਅੱਛਾ।
ਹੂੰ।
ਜੋਤੀ ਕਿੱਧਰ ਗਈ?
ਜੋਤੀ ਹੁਣੇ ਗਈ ਹੈ ਬਾਹਰ ਨੂੰ, ਤੇ ਉਹਨੂੰ ਦਵਾਈ ਦਵਾ ਲਿਓ।
ਅੱਛਾ। ਦਵਾਈ ਮੈਨੂੰ ਕਹਿਤਾ ਰਣਜੀਤ ਨੂੰ, ਰਣਜੀਤ ਜਾਊਗਾ, ਡਾਕਟਰ ਆਊਗਾ, ਮੈਂ ਤੇ ਟੀਕਾ ਜਿਹਾ ਲਵਾਉਣਾ।
ਰਣਜੀਤ ਤੇ ਪੂਰਾ ਯਕੀਨ ਆ ਤੁਹਾਨੂੰ?
ਹਾਂ, ਕਿਉਂ, ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਮੈਂ ਕਹਿੰਦੀ ਸੀਗੀ ਵੀ ਤੁਸੀਂ ਇਹ ਦਵਾਈ ਦਵਾ ਲਿਓ, ਕਿਸੇ ਨੂੰ ਆਪਾਂ ਕਾਹਤੋਂ ਭੇਜੀਏ, ਕੁੜੀ ਆਪਣੀ ਆ, ਕਿਸੇ ਦੇ ਸਿਰ ਤੇ ਥੋੜੀ ਜੰਮੀ ਆ।
ਉਹ ਐਂ ਕੀ ਹੁੰਦਾ ਹੈ, ਰਣਜੀਤ ਮੇਰਾ ਯਾਰ ਆ ਪੱਕਾ, ਕੁਛ ਨਹੀਂ ਹੁੰਦਾ।
ਤੇ ਜੋਤੀ ਤੁਹਾਡੀ ਭੈਣ ਆ, ਮੇਰੀ ਨਣਦ ਆ।
ਓਏ ਉਹ ਕਿਹੜਾ ਬਗਾਨਾ ਕੋਈ, ਉਹ ਵੀ ਆਪਣਾ ਭਾਈ ਹੈ।
ਪਹਿਲਾਂ ਮੈਨੂੰ ਵੀ ਐਂ ਲੱਗਦਾ ਸੀਗਾ।
ਕੀ ਹੋ ਗਿਆ ਫਿਰ, ਉਹਨੇ ਕੀ ਕਰਤਾ ਰਣਜੀਤ ਨੇ?
ਮੈਨੂੰ ਨਹੀਂ ਪਤਾ, ਪਰ ਜੋਤੀ ਮੈਨੂੰ ਇੱਕ ਗੱਲ ਕਹਿ ਗਈ ਆ ਵੀ ਭਾਬੀ ਰਣਜੀਤ ਮੁੰਡਾ ਘਰੇ ਵਾੜਨ ਵਾਲਾ ਨਹੀਂ ਹੈਗਾ, ਵੀ ਜੇ ਤੁਸੀਂ ਮੈਨੂੰ ਆਪਣੀ ਭੈਣ ਮੰਨਦੇ ਹੋ ਤਾਂ ਅੱਜ ਤੋਂ ਬਾਅਦ ਰਣਜੀਤ ਨੂੰ ਘਰੇ ਨਾ ਵਾੜਿਓ।
ਕੁਛ ਤਾਂ ਕਿਹਾ ਹੋਊ ਰਣਜੀਤ ਨੇ ਜੋਤੀ ਨੂੰ, ਤਾਂ ਹੀ ਕਰੇ ਜੋਤੀ ਮੈਨੂੰ ਦੱਸਤਾ ਕੀ ਕਿਹਾ।
ਮੈਨੂੰ ਨੀ ਉਹਨੇ ਇਹ ਦੱਸਿਆ ਹੈਗਾ ਵੀ ਕੀ ਕਿਹਾ ਕੀ ਨਹੀਂ, ਇਹ ਤਾਂ ਉਹਨੇ ਮੈਨੂੰ ਦੱਸਿਆ ਨਹੀਂ। ਜਦੋਂ ਜੇ ਕੋਈ ਗੱਲ ਹੋਊਗੀ ਜੋਤੀ ਵੀ ਤਾਂ ਹੀ ਕਹੂਗੀ, ਜੋਤੀ ਦਾ ਦਿਮਾਗ ਥੋੜਾ ਖਰਾਬ ਆ ਵੀ ਐਵੇਂ ਕਿਸੇ ਨੂੰ ਕਹਿ ਦੂਗੀ ਵੀ ਆਪਣੇ ਘਰੇ ਨਹੀਂ ਵੜਨਾ। ਪਹਿਲਾਂ ਵੀ ਤਾਂ ਰਣਜੀਤ ਆਉਂਦਾ ਹੀ ਸੀਗਾ, ਅੱਗੇ ਤਾਂ ਕਿਹਾ ਨਹੀਂ। ਜੇ ਉਹਨੇ ਕੋਈ ਹਰਕਤ ਕੀਤੀ ਆ ਤਾਂ ਹੀ ਆ। ਨਾਲੇ ਆਪਾਂ ਆਪਣੀ ਕੁੜੀ ਤੇ ਯਕੀਨ ਕਰਨਾ, ਬੰਦੇ ਤਾਂ ਹੁੰਦੇ ਹੀ ਇਹੋ ਜਿਹੇ ਨੇ, ਅੱਜ ਕੱਲ੍ਹ ਯਕੀਨ ਲਾਇਕ ਕੋਈ ਨਹੀਂ ਹੈਗਾ।
ਚੱਲ ਕੋਈ ਨੀ, ਮੈਂ ਪੁੱਛੂੰਗਾ ਫਿਰ ਰਣਜੀਤ ਨੂੰ। ਐਡੀ ਹਿੰਮਤ ਉਹਨੂੰ, ਮੇਰੀ ਭੈਣ ਨੂੰ ਕੀ ਕਹੂਗਾ ਉਹ? ਉਹਦੀ ਐਡੀ ਹਿੰਮਤ, ਮੇਰੀ ਭੈਣ ਨੂੰ ਕੁਛ ਕਿਹਾ ਉਹਨੇ? ਸਾਲੇ ਦੀਆਂ ਲੱਤਾਂ ਮੈਂ ਤੋੜੂੰਗਾ ਜੇ ਮੈਨੂੰ ਪਤਾ ਲੱਗ ਗਿਆ ਵੀ ਐਸੀ ਵੈਸੀ ਗੱਲ ਹੋਈ ਹੈ ਕੋਈ।
ਲੱਤਾਂ ਤੋੜਨ ਨਾਲ ਕੋਈ ਹੱਲ ਨਹੀਂ ਹੁੰਦਾ, ਨਾਲੇ ਪਿੰਡ 'ਚ ਵੈਰ ਪਊਗਾ। ਸਕੀਮ ਮੇਰੇ ਕੋਲ ਹੈਗੀ ਆ, ਤੁਸੀਂ ਐਂ ਕਰੋ ਰਣਜੀਤ ਨੂੰ ਸ਼ਾਮ ਨੂੰ ਘਰੇ ਬੁਲਾ ਲਓ।
ਠੀਕ ਆ, ਸ਼ਾਮ ਨੂੰ ਬੁਲਾ ਕੇ ਕਰਦੇ ਆ ਗੱਲ ਫਿਰ ਉਹਦੇ ਨਾਲ।
ਕੋਈ ਗੱਲ ਨਹੀਂ ਕਰਨੀ, ਮੈਂ ਤੁਹਾਨੂੰ ਦੱਸ ਦੂੰਗੀ, ਬਸ ਉਵੇਂ ਹੀ ਕਰਨਾ, ਠੀਕ ਆ?
ਚੱਲ ਠੀਕ ਆ ਬਾਈ, ਜਿਵੇਂ ਤੂੰ ਕਹੇ ਫਿਰ ਉਵੇਂ ਕਰ ਲਾਂਗੇ, ਹੋਰ ਕੀ ਆ।
ਜੋਤੀ ਨੂੰ ਦਵਾਈ ਦਵਾ ਲਿਓ ਭੱਜ ਕੇ।
ਚੱਲ ਮੈਂ ਜਾਂਦਾ,
ਹਾਂ, ਉਹਨੂੰ ਭੇਜਣ ਦੀ ਲੋੜ ਨਹੀਂ ਕਿਸੇ ਹੋਰ ਨੂੰ।
ਡਾਕਟਰ ਆਊਗਾ, ਉਹਦੇ ਨਾਲ ਕਰਨੀ ਗੱਲ।
ਚੰਗਾ।
ਆ ਗਿਆ ਰਣਜੀਤ ਓਏ?
ਹਾਂ ਬਾਈ ਆ ਗਿਆ।
ਠੀਕ ਹੈ, ਦਵਾ ਲਈ ਦਵਾਈ ਫਿਰ ਉਹਨੂੰ ਕੁੜੀ ਨੂੰ।
ਕੋਈ ਨਾ ਬਾਈ, ਦਵਾ ਲਿਆ ਤਾਂ ਨਹੀਂ ਬਾਈ?
ਚੰਗਾ। ਨਾ ਨਾ, ਚੱਕਰ ਕੀ ਹੈ, ਟਾਈਮ ਪਾਸ ਕਰਦੇ।
ਮੈਂ ਫਿਰ ਦਵਾ ਲਿਆ ਦਵਾਈ, ਭੇਜ ਦਾਂਗਾ ਜੋਤੀ ਨੂੰ।
ਮੈਂ ਚੱਲਦੇ ਆਂ, ਬਹਿ ਜਾ 2 ਮਿੰਟ, ਆਪਾਂ ਗੱਲਾਂ ਬਾਤਾਂ ਮਾਰਦੇ ਆਂ ਨਾਲੇ। ਨਾਲੇ
ਬਾਈ ਗੱਲਾਂ ਬਾਤਾਂ ਕਾਹਦੀਆਂ, ਬਸ ਦਵਾ ਕੇ ਦਵਾਈ ਫਿਰ ਮੈਂ ਵੀ ਆਪਦੇ ਕੰਮ ਕਾਰ ਦੇਖਣੇ ਨੇ।
ਤੂੰ ਕਿਹੜਾ ਰੋਜ਼ ਰੋਜ਼ ਆਉਣਾ, ਕੋਈ ਖਾ ਪੀ ਲਵਾਂਗੇ, ਬੈਠ ਜਾਂਗੇ 2 ਮਿੰਟ, ਚਾਹ ਪਾਣੀ ਪੀ ਲਾਂਗੇ ਨਾਲੇ।
ਬਸ ਤੇਰੀ ਚਾਹ ਪਾਣੀ ਵੀ ਉੱਧਰ ਹੀ ਇੱਕੋ ਗੱਲ ਐ।
ਤੇਰੀ ਭਾਬੀ ਨੇ ਬਣਾਇਆ ਤੇਰੇ ਵਾਸਤੇ ਕੁਛ ਵਧੀਆ ਡਿਸ਼ ਬਣਾਈ ਹੋਣੀ ਤੇਰੇ ਵਾਸਤੇ ਵੀ ਮਸਾਂ ਆਉਂਦਾ।
ਆਇਆ ਫਿਰ ਬਾਜ਼ਾਰੇ ਵਗ ਚੱਲਦੇ, ਉੱਥੇ ਹੀ ਖਾ ਲਾਂਗੇ ਆਪਾਂ।
ਬਾਜ਼ਾਰ ਕੀ ਬਣਾਇਆ ਤਾਂ ਭਾਬੀ ਨੇ ਘਰੇ ਆ ਓਏ।
ਵਿੱਚੇ ਭਾਬੀ ਨੂੰ ਲੈ ਚੱਲਦੇ ਆ।
ਨਾ ਨਾ, ਉਹਦੇ ਘਰੇ ਬਣਾਈ ਹੋਈ ਚੀਜ਼ ਵਧੀਆ ਹੁੰਦੀ ਆ, ਬਾਜ਼ਾਰ ਚ ਸਾਲਾ ਕੀ ਖਾਏਗਾ।
ਚੱਲ ਤੂੰ ਤਾਂ ਨਹੀਂ ਖਵਾ ਕੇ ਲਿਆਉਂਦਾ ਭਰਜਾਈ ਨੂੰ, ਮੈਂ ਖਵਾ ਦੂੰਗਾ।
ਤੂੰ ਘਰੇ ਵਾਲੀ ਚੀਜ਼ ਖਾ ਕੇ ਦੇਖੀ, ਤੇਰੀ ਭਰਜਾਈ ਬਹੁਤ ਐਨ ਚੀਜ਼ਾਂ ਬਣਾਉਂਦੀ ਹੈ।
ਇਹੋ ਜਿਹਾ ਕੀ ਬਣਾ ਰੱਖਿਆ?
ਤੂੰ ਦੇਖਦਾ ਜਾਈਂ, ਸਰਪ੍ਰਾਈਜ਼ ਹੈ ਤੇਰੇ ਵਾਸਤੇ ਬਸ।
ਸਰਪ੍ਰਾਈਜ਼ ਆ?
ਹਾਂ, ਬਸ ਤਾਂ ਖਾਇਆ ਨਹੀਂ ਹੋਣਾ ਕਦੇ, ਤੂੰ ਵੇਖਿਆ ਵੀ ਨਹੀਂ ਹੋਣਾ।
ਇਹੋ ਜਿਹਾ ਕੀ ਸਰਪ੍ਰਾਈਜ਼ ਆ?
ਕੋਈ ਨਾ, ਆ ਕੇ ਖਾ ਲਾਂਗੇ, ਪਹਿਲਾਂ ਦਵਾਈ ਦਵਾ ਲੈਣੇ ਆ।
ਉਹ ਆ ਕੇ ਕਿੱਥੇ? ਇਹਦਾ ਜੋਤੀ ਕੱਪੜੇ ਕੁਪੜੇ ਬਦਲ ਰਹੀ ਹੈ, ਫਿਰ ਵਗ ਜੂ।
ਅੱਛਾ।
ਹਾਂ, ਇੱਕ ਦੋ ਕੰਮ ਜਿਹਾ ਨਿਬੇੜ ਦੇਣ ਦੇ।
ਯਾਰ ਢਿੱਡ ਤਾਂ ਭਰਿਆ ਪਿਆ ਜੀ, ਦੇਖ ਮੈਨੂੰ ਨਜਾਇਜ਼ ਧੱਕਾ ਕਰ ਰਿਹਾ ਤੂੰ ਮੇਰੇ ਨਾਲ।
ਪਰ ਕੁਛ ਨਹੀਂ ਹੁੰਦਾ, 2 ਮਿੰਟ ਲੱਗਣਗੇ, ਚਮਚਾ ਇੱਕ ਖਾ ਲਈ ਚਾਹੀ, ਪਰ ਖਾ ਕੇ ਜ਼ਰੂਰ ਜਾਈ। ਚੰਗਾ।
ਚੱਲ ਆ ਜਾ ਫਿਰ।
ਆ ਜਾ।
ਦੇਖੀਏ ਤੇਰਾ ਸਰਪ੍ਰਾਈਜ਼ ਕੀ ਆ।
ਆ ਜਾ, ਆ ਜਾ, ਬਹਿ ਜਾ ਰਣਜੀਤ।
ਲੈ ਬੁਲਾ ਜੋਤੀ ਨੂੰ, ਫਿਰ ਜਾਈਏ ਯਾਰ।
ਰੀਤ, ਰਣਜੀਤ ਆ ਗਿਆ, ਇਹਦੇ ਵਾਸਤੇ ਲਿਆ ਖਾਣ ਨੂੰ ਕੁਛ।
ਉਹ ਖਾਣ ਨੂੰ ਕੀ ਹੋਇਆ ਸੀ ਯਾਰ?
ਉਹ ਖੜ ਜਾ ਕਰਾ।
ਅੱਗੇ ਤਾਂ ਕਦੇ ਇੰਨਾ ਪੁੱਛ ਨਹੀਂ, ਅੱਜ ਕੰਮ ਪੁੱਛ ਰਿਹਾ।
ਓਏ ਬਹਿ ਜਾ।
ਖਾ ਲੈ ਵੀਰੇ।
ਅਬੇ ਇੰਨੀ ਖੇਚਲਾ ਕਰਨ ਨੂੰ ਕੀ ਹੋਇਆ ਸੀਗਾ?
ਕੋਈ ਨਾ, ਕੋਈ ਨਾ, ਖਾ ਲੈ ਖਾ ਲੈ।
ਖਾਲਾ ਖਾਲਾ, ਖੇਚਲਾ ਨੂੰ ਕੀ ਹੈ?
ਬਹਿ ਜਾ ਤੇ ਆ ਜਾ, ਬਹਿ ਜਾ।
ਸਵਾਦ ਹੈ।
ਇਹਦਾ ਬਹੁਤ ਟੇਸਟੀ ਹੋਊ।
ਹੈਂ?
ਬਹੁਤ ਟੇਸਟੀ ਆ।
ਖਾ ਜਾ, ਖਾ ਜਾ, ਖਾ ਜਾ, ਖਾ ਜਾ।
ਲੈ ਆ, ਤੈਨੂੰ ਵੀ ਖਵਾਵਾਂ।
ਮੈਂ ਨਹੀਂ ਖਾਂਦਾ।
ਖਾ ਲਾ।
ਉਹ ਮੈਂ ਨਹੀਂ ਖਾਂਦਾ, ਖਾ ਲੈ ਤਾਂ ਤੂੰ ਖਾ ਲੈ।
ਖਾ ਲਾ ਯਾਰ।
ਉਹ ਹੈ।
ਇਹਦਾ ਬਹੁਤ ਟੇਸਟੀ ਆ।
ਟੇਸਟੀ ਹੈ। ਖਾ ਲੈ, ਚੱਕ ਦੇ।
ਆਇਆ ਤੂੰ ਵੀ ਖਾ ਲਾ। ਖਾ ਕੇ ਤਾਂ ਦੇਖ ਯਾਰ।
ਨਾ ਨਾ, ਮੈਂ ਨਹੀਂ। ਇਹਦਾ ਭਾਂਡਾ ਸਾਡੇ ਸ਼ੇਰੂ ਦਾ, ਮੈਂ ਉਹ
ਮੈਂ ਕਹਿੰਦਾ ਤੂੰ ਭਰਜਾਈ ਤੋਂ ਡਰਦਾ ਹੈ।
ਕੋਈ ਨਾ, ਕੋਈ ਨਾ ਵੀਰੇ, ਖਾਓ ਤੁਸੀਂ।
ਕਾਹਨੂੰ ਡਰਦਾ? ਖਾ ਲੈ, ਚੱਕ ਦੇ ਕੰਮ। ਕੀ ਹੋ ਗਿਆ?
ਸਵਾਦ ਆ ਨਾ ਵੀਰੇ?
ਹਾਂ ਵੀ ਬਹੁਤ ਸਵਾਦ ਆ। ਖਾ ਲਾ ਯਾਰ, ਕਿਉਂ ਕਰਦਾ?
ਆ ਨਹੀਂ ਨਹੀਂ ਵੀਰੇ।
ਉਹ ਮੈਂ ਨਹੀਂ ਖਾਂਦਾ।
ਖਾ ਲਾ ਫਿਰ, ਇੱਕ ਚਮਚਾ ਤਾਂ ਖਾ ਲਾ।
ਉਹ ਮੈਂ ਨਹੀਂ ਖਾਂਦਾ, ਇਹ ਸਾਡੇ ਸ਼ੇਰੂ ਵਾਲਾ ਭਾਂਡਾ ਹੈ।
ਸ਼ੇਰੂ ਕੌਣ ਆ?
ਸ਼ੇਰੂ, ਸ਼ੇਰੂ ਨੂੰ ਤੁਸੀਂ ਜਾਣਦੇ ਨੀ?
ਤੁਹਾਡਾ ਮੁੰਡਾ ਹੈ? ਚੋਰੀ ਚੋਰੀ।
ਹਾਂ ਵੀਰੇ, ਹੈਗਾ ਤਾਂ ਸਾਡਾ ਮੁੰਡਾ ਹੀ ਆ, ਪਰ ਹੈ ਕੁੱਤਾ ਏ।
ਚੱਲ ਵਧੀਆ।
ਕੀ ਹੋ ਗਿਆ ਵੀਰੇ, ਖਾ ਲਾ।
ਕੀ ਹੋ ਗਿਆ ਓਏ? ਲਾ ਲਾ ਕੌਲੇ ਨੂੰ।
ਕੁੱਤਾ?
ਹਾਂ।
ਮੈਨੂੰ ਹੁਣ ਇਹ ਕੁੱਤੇ ਵਾਲਾ ਖਵਾਇਆ ਹੈ
ਹੂੰ।
ਨਾ ਤੇ ਦੋਸਤੀ ਦਾ ਮੈਨੂੰ ਇਹ ਨਾ ਮਤਲਬ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਮੈਨੂੰ ਕੁੱਤੇ ਵਾਲਾ ਖਵਾਏਗਾ ਹੁਣ?
ਸ਼ਰਮ ਵਾਲੀ ਕੀ ਗੱਲ ਹੈ ਇਹਦੇ ਚ ਓਏ?
ਕਿਉਂ, ਹੋਰ ਕੀ ਆ, ਮੈਨੂੰ ਕੁੱਤੇ ਵਾਲੇ ਭਾਂਡੇ 'ਚ ਖਵਾਈ ਜਾਂਦਾ।
ਤੇਰੇ ਨਾਲੋਂ ਜ਼ਿਆਦਾ ਵਫਾਦਾਰ ਨਾ ਸਾਡਾ ਕੁੱਤਾ ਹੀ ਹੈ।
ਕਿਉਂ, ਐਵੇਂ ਦਾ ਮੈਂ ਕੀ ਕਰਤਾ?
ਸਾਲਾ ਯਾਰ ਮਾਰ ਕਰਦਾ ਤੂੰ।
ਕੀ ਯਾਰ ਮਾਰ ਕਰਤੀ?
ਜੋਤੀ ਕਿੰਨੀ ਕਿਵੇਂ ਗੰਦੀ ਨਿਗਾਹ ਨਾਲ ਦੇਖਦਾ ਤੂੰ ਓਏ।
ਉਹ ਤੈਨੂੰ ਕਿਹਨੇ ਕਹਿਤਾ? ਮੈਨੂੰ ਭੈਣ ਮੰਨਿਆ।
ਉਹ ਤਾਂ ਇੱਕ ਦੋ ਵਾਰੀ ਦੇਖ ਕੇ ਉਹ ਚੁੱਪ ਕਰ ਗਈ। ਉਹ ਤਾਂ ਕੁੜੀ ਹੀ ਚੰਗੀ ਹੈ ਜਿਹਨੇ ਸਾਨੂੰ ਦੱਸਤਾ। ਨਾਲੇ ਤੇਰੇ ਲੱਛਣ ਜੇ ਨਾ ਮੈਂ ਵੀ ਉਹਦੇ ਜਦੋਂ ਤੂੰ ਆਇਆ ਉਹਦੀ ਦੇਖ ਲਿਆ ਸੀ।
ਕੀ ਦੱਸਤਾ ਤੈਨੂੰ?
ਉਹ ਜਾਣਦਿਆ ਕਰ, ਉਹ ਤੂੰ ਜਾਣਦਿਆ ਕਰ, ਬੰਦਾ ਬਣ ਜਾ।
ਦੇਖ ਰਣਜੀਤ, ਤੈਨੂੰ ਇਹ ਭਾਂਡੇ 'ਚ ਕਮਾਉਣ ਦਾ ਮਤਲਬ ਸਾਡਾ ਇਹ ਆ ਵੀ ਕਿਸੇ ਹੋਰ ਨਾਲ ਯਾਰ ਮਾਰ ਨਾ ਕਰੇ, ਸੁਣ ਗਿਆ? ਨਾਲੇ ਕੁੜੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਜੇ ਤੇਰੇ ਘਰੇ ਜਾ ਕੇ ਸੇਬੀ ਐਵੇਂ ਕਰੇ ਫੇਰ ਤੇਰੇ ਤੇ ਕੀ ਬੀਤੂਗੀ?
ਆਹੋ।
ਬਈ ਚੱਲ ਸੌਰੀ, ਮੇਰੇ ਤੋਂ ਗਲਤੀ ਹੋ ਗਈ। ਜੋਤੀ ਭੈਣੇ ਸੌਰੀ, ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦੀ ਭੈਣੇ ਮੈਨੂੰ।
ਗਲਤੀ ਹੋ ਗਈ ਨਾ ਤੇ ਤੂੰ ਮੰਨ ਲਈ, ਅੱਜ ਤੋਂ ਬਾਅਦ ਨਾ ਸਾਡੇ ਘਰ ਕੋਲੇ ਨਾ ਦਿਖੀ ਤੇ ਭੱਜ ਜਾ ਇੱਥੋਂ।
ਮੁੜ ਕੇ ਨਾ ਬੜੀ ਉਰੇ ਆ ਕੇ ਓਏ, ਸਾਲੇ ਦੀਆਂ ਲੱਤਾਂ ਤੋੜੂ।
ਹੁਣ ਤਾਂ ਖੁਸ਼ ਆ ਜੋਤੀ?
ਹਾਂ ਭਾਬੀ।
ਨਾਲੇ ਕੁੜੀਏ ਦੱਸ ਦਿਆ ਕਰ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਚੰਗਾ?
ਹਾਂ ਜੋਤੀ, ਨਾਲੇ ਜਦੋਂ ਆਪਣੇ ਵਰਗੇ ਕੁੜੀਆਂ ਚੁੱਪ ਰਹਿੰਦੀਆਂ ਨੇ ਨਾ, ਤਾਂ ਇਹੋ ਜਿਹੇ ਹਾਦਸੇ ਜ਼ਰੂਰ ਹੁੰਦੇ ਹੀ ਰਹਿੰਦੇ ਆ।
ਸਿਰ ਝੜ ਜਾਂਦਾ ਅਗਲਾ।
ਹੂੰ।
ਹਾਂ ਕੋਈ ਨਾ ਵੀਰੇ, ਜੇ ਅੱਗੇ ਤੋਂ ਕੋਈ ਵੀ ਗੱਲ ਹੋਈ ਮੈਂ ਤੁਹਾਨੂੰ ਪਹਿਲਾਂ ਦੱਸੂੰਗੀ।
ਆਹੋ।
ਜਿਵੇਂ ਅੱਜ ਹਿੰਮਤ ਰੱਖੀ ਹੈ ਨਾ, ਐਵੇਂ ਹੀ ਆਪਣੇ 'ਚ ਹਿੰਮਤ ਬਣਾ ਕੇ ਰੱਖੀ ਵੀ ਕੋਈ ਤੈਨੂੰ ਕੁਛ ਵੀ ਕਹਿੰਦਾ ਤਾਂ ਚੱਪਲ ਸਿੱਧੀ ਅਗਲੇ ਦੇ ਮੂੰਹ ਤੇ ਹੋਵੇ, ਠੀਕ ਆ?
ਹਾਂ ਭਾਬੀ, ਠੀਕ ਹੈ।
ਜੇ ਤੂੰ ਨਹੀਂ ਮਾਰ ਸਕਦੀ ਤਾਂ ਤੇਰੇ ਭਰਾ ਭਾਬੀ ਤੇਰੇ ਕੋਲ ਬੈਠੇ ਨੇ ਹਰ ਟਾਈਮ, ਸਾਨੂੰ ਦੱਸਿਆ ਕਰ।
ਠੀਕ ਹੈ ਭਾਬੀ।
ਹਾਂ, ਚੱਲ ਠੀਕ ਆ, ਆ ਜਾ, ਆਪਾਂ ਜਿਹੜੀ ਆਪਣੇ ਵਾਸਤੇ ਖੀਰ ਬਣਾਈ ਆ ਹੁਣ ਉਹ ਖਾਣੇ ਆ।
ਆਹੋ।
ਠੀਕ ਹੈ ਭਾਬੀ।
ਚਲੋ।
ਚਲੋ ਆ ਜਾਓ।
ਆ ਜਾਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸਾਡਾ ਇਹ ਸਟੋਰੀ ਬਣਾਉਣ ਦਾ ਇਹੀ ਮਕਸਦ ਆ ਵੀ ਜਦੋਂ ਵੀ ਕੋਈ ਦੋਸਤ ਆਪਣੇ ਇੱਕ ਦੂਜੇ ਦੋਸਤ ਦੇ ਘਰੇ ਜਾਂਦਾ ਹੈ ਵੀ ਉਹ ਆਪਣੀ ਭੈਣ ਤੇ ਨਾ ਬੁਰੀ ਨਿਗਾਹ ਨਾ ਰੱਖਿਆ ਕਰੇ। ਬਹੁਤ ਸਾਰੇ ਦੋਸਤ ਇਹੋ ਜਿਹੇ ਹੁੰਦੇ ਨੇ ਵੀ ਜਿਹੜੇ ਐਂ ਦਿਖਦੇ ਤਾਂ ਐਂ ਆ ਵੀ ਇਹ ਬਹੁਤ ਚੰਗੇ ਨੇ ਹਨਾ, ਪਰ ਅੰਦਰੋਂ ਅੰਦਰ ਇਹ ਛੁਰੀਆਂ ਖੋਭਦੇ ਨੇ। ਕਈ ਹਾਦਸੇ ਆਪਾਂ ਦੇਖੇ ਵੀ ਆ ਵੀ ਕਿਸੇ ਦਾ ਦੋਸਤ ਕਿਸੇ ਦੀ ਭੈਣ ਨੂੰ ਲੈ ਕੇ ਚਲੇ ਗਿਆ। ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਵਫਾਦਾਰ ਬਣੋ ਵੀ ਤੁਹਾਨੂੰ ਅਗਲਾ ਮੁੜ ਕੇ ਵੀ ਆਪਣੇ ਘਰੇ ਵਾੜ ਲਏ। ਇਹੋ ਜਿਹੇ ਬਹੁਤ ਕੇਸ ਆ ਜਿਹੜੇ ਡੇਲੀ ਆਪਣੇ ਸਾਹਮਣੇ ਆਉਂਦੇ ਰਹਿੰਦੇ ਆ। ਤਾਂ ਕਰਕੇ ਭਾਈ ਅੱਗੇ ਰਣਜੀਤ ਵੀਰੇ ਵਰਗੇ ਨਾ ਬਣੋ। ਵੀਰੇ ਬੋਲੋ।
ਹਾਂ, ਇੱਕ ਬਈ ਮੈਸੇਜ ਦਿੱਤਾ।
ਹੂੰ।
ਇਹ ਕੁੱਤੇ ਵਾਲੀ ਖੀਰ ਤੁਹਾਨੂੰ ਵੀ ਖਾਣੀ ਪਊਗੀ।
ਹਾਂ, ਜੇ ਕੋਈ ਜਣਾ ਐਵੇਂ ਜਾ ਕੇ ਕਰੂਗਾ, ਕਿਉਂਕਿ ਦੇਖੋ ਜਦੋਂ ਅਗਲੇ ਦੀ ਭੈਣ ਤੇ ਹੀ ਅੱਖ ਰੱਖ ਲਈ ਤਾਂ ਫਿਰ ਅਗਲਾ ਸੁੱਕਾ ਤਾਂ ਛੱਡਦਾ ਨਹੀਂ ਹੈਗਾ। ਸੋ ਐਵੇਂ ਹੀ, ਜਿੰਨੇ ਵੀ ਭੈਣ ਭਰਾ ਸਾਨੂੰ ਦੇਖਦੇ, ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ ਤੇ ਸਟੋਰੀ ਤੋਂ ਕੁਛ ਨਾ ਕੁਛ ਸਿੱਖਿਆ ਜ਼ਰੂਰ ਲਿਓ। ਧੰਨਵਾਦ ਜੀ।